ਸੁਜਾਨਪੁਰ ਨਗਰ ਕੌਂਸਲ ਦੇ ਖਿਲਾਫ ਕੂੜੇ ਦੇ ਡੰਪ ਕਰਨ ਤੇ ਮਾਧੋਪੁਰ ਕੁੱਲੀਆਂ ਦੇ ਲੋਕਾਂ ਨੇ ਕੀਤਾ ਪ੍ਰਦਰਸ਼ਨ। ਉੱਥੇ ਹੀ ਸਥਾਨੀ ਲੋਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਸਾਨੂੰ ਗੰਦਗੀ ਦੇ ਨਾਲ ਜੂਝਣਾ ਪੈ ਰਿਹਾ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਸੁਜਾਨਪੁਰ ਵੱਲੋਂ ਸਾਡੇ ਲਾਗੇ ਕੂੜੇ ਦਾ ਡੈਂਪ ਕੀਤਾ ਜਾ ਰਿਹਾ ਹੈ, ਜਦਕਿ ਇਸ ਸਬੰਧੀ ਨਗਰ ਕੌਂਸਲ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਡੀਸੀ ਦੀ ਪਰਮਿਸ਼ਨ ਹੈ, ਲੇਕਿਨ ਜਦੋਂ ਉਹਨਾਂ ਨੂੰ ਮੋਹਤਬਰਾਂ ਨੇ ਕਿਹਾ ਕਿ ਸਾਨੂੰ ਪਰਮਿਸ਼ਨ ਦਿਖਾਈ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਡੀਸੀ ਸਾਹਿਬ ਹੀ ਦੱਸ ਸਕਦੇ ਹਨ। ਬੜੀ ਹੀ ਵੱਡੀ ਗੱਲ ਹੈ, ਇੱਕ ਪਾਸੇ ਚੋਰੀ ਤੇ ਇੱਕ ਪਾਸੇ ਸੀਨਾ ਜ਼ੋਰੀ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਹੈ। ਨਹਿਰੀ ਵਿਭਾਗ ਵੱਲੋਂ ਬੜੇ ਵੱਡੇ ਦਾਅਵੇ ਕੀਤੇ ਜਾਂਦੇ ਹਨ ਕਿ ਸਾਡੀ ਜ਼ਮੀਨ ਦੇ ਉੱਤੇ ਖੁਦਵਾਈ ਨਾ ਕੀਤੀ ਜਾਏਗੀ, ਨਾ ਕਬਜ਼ੇ ਕੀਤੇ ਜਾਣਗੇ ਤੇ ਨਾ ਹੀ ਕੋਈ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ। ਲੇਕਿਨ ਦੇਖਣ ਵਾਲੀ ਗੱਲ ਤਾਂ ਇਹ ਵੀ ਹੈ ਕਿ ਨਗਰ ਕੌਂਸਲ ਵੱਲੋਂ ਇੰਨੇ ਇੰਨੇ ਵੱਡੇ ਕੂੜੇ ਦੇ ਢੇਰ ਲਗਾ ਕੇ ਨਹਿਰੀ ਵਿਭਾਗ ਦੀ ਜ਼ਮੀਨ ਦੇ ਉੱਤੇ ਕੀ ਗੱਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਉੱਥੇ ਹੋਰ ਕੋਈ ਪਲਾਨ ਹੈ। ਉੱਥੇ ਦੇਖਣ ਵਾਲੀ ਗੱਲ ਤਾਂ ਇਹ ਵੀ ਹੈ ਕਿ ਪ੍ਰਦੂਸ਼ਣ ਵਿਭਾਗ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਹਨ ਕਿ ਪ੍ਰਦੂਸ਼ਣ ਮੁਕਤ ਪੰਜਾਬ ਕੀਤਾ ਜਾਵੇਗਾ, ਲੇਕਿਨ ਉੱਥੇ ਕੂੜੇ ਦੇ ਢੇਰਾਂ ਨੂੰ ਅੱਗ ਲਗਾ ਕੇ ਲੋਕਾਂ ਨੂੰ ਗੰਦਗੀ ਨਾਲ ਜੂਝਣ ਤੇ ਮਜਬੂਰ ਕੀਤਾ ਜਾ ਰਿਹਾ ਹੈ। ਜਦੋਂ ਇਸ ਸਬੰਧੀ ਪ੍ਰਦੂਸ਼ਣ ਬੋਰਡ ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫੋਨ ਚੁੱਕਣਾ ਵੀ ਜ਼ਰੂਰੀ ਨਹੀਂ ਸਮਝਿਆ। ਇੱਥੋਂ ਪਤਾ ਚੱਲਦਾ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਰਲੀ ਮਿਲੀ ਭਗਤ ਹੈ। ਜਦੋਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਵੀ ਫੋਨ ਕੀਤਾ ਤਾਂ ਉਹਨਾਂ ਨੇ ਵੀ ਫੋਨ ਚੁੱਕਣਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਹੁਣ ਦੇਖੋ ਇੱਕੋ ਹੀ ਜਵਾਬ ਹੈ ਕਿ ਸਾਡੇ ਕੋਲ ਡੀਸੀ ਦੀ ਪਰਮਿਸ਼ਨ ਹੈ। ਪਰਮਿਸ਼ਨ ਹੈ ਤਾਂ ਕਿੱਥੇ ਹੈ? ਉੱਥੇ ਹੀ ਚੇਤਾਵਨੀ ਦਿੰਦੇ ਹੋਏ ਸਥਾਨੀ ਲੋਕਾਂ ਨੇ ਕਿਹਾ ਕਿ ਅਗਰ ਜਲਦ ਹੀ ਇੱਥੋਂ ਕੂੜੇ ਦੇ ਢੇਰ ਲਗਾਉਣਾ ਬੰਦ ਨਾ ਕੀਤੇ ਗਏ ਤਾਂ ਅਸੀਂ ਨਗਰ ਕੌਂਸਲ ਖਿਲਾਫ ਪ੍ਰਦਰਸ਼ਨ ਕਰਾਂਗੇ ਅਤੇ ਚੱਕਾ ਜਾਮ ਕਰਾਂਗੇ, ਜਿਸ ਦੀ ਜ਼ਿੰਮੇਵਾਰੀ ਨਗਰ ਕੌਂਸਲ ਸੁਜਾਨਪੁਰ ਅਤੇ ਡੀਸੀ ਸਾਹਿਬ ਦੀ ਹੋਵੇਗੀ। ਚਿੰਤਾ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਜਦੋਂ ਵੀ ਅਧਿਕਾਰੀਆਂ ਨੂੰ ਆਪਾਂ ਪੁੱਛਦੇ ਹਾਂ ਤਾਂ ਉਹ ਕਹਿੰਦੇ ਹਾਂ ਕਿ ਸਾਡੇ ਕੋਲ ਡੀਸੀ ਸਾਹਿਬ ਦੀ ਸਾਫ਼ ਪਰਮਿਸ਼ਨ ਹੈ, ਭਾਵੇਂ ਉਹ ਸਫਾਈ ਕਰਮਚਾਰੀ ਹੈ, ਭਾਵੇਂ ਕੋਈ ਵੱਡਾ ਅਧਿਕਾਰੀ ਹੈ, ਲੇਕਿਨ ਪਰਮਿਸ਼ਨ ਹੈ ਤਾਂ ਕਿੱਥੇ ਹੈ? ਇਹ ਬੜਾ ਵੱਡਾ ਹੀ ਚਿੰਤਾ ਦਾ ਵਿਸ਼ਾ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ ਹੋਵੇਗੀ ਕਿ ਡੀਸੀ ਸਾਹਿਬ ਇਸ ਦੇ ਉੱਤੇ ਕਿੰਨੀ ਕੁ ਹੀ ਜਲਦੀ ਕਾਰਵਾਈ ਕਰਦੇ ਹਨ ਜਾਂ ਇਵੇਂ ਹੀ ਡੀਸੀ ਪਠਾਨਕੋਟ ਦਾ ਜਲੂਸ ਕੱਢ ਕੇ ਆਪਣੀ ਜ਼ਿੰਮੇਵਾਰ ਤੋਂ ਮੁਕਤ ਹੁੰਦੇ ਰਹਿੰਦੇ ਹਨ।
ਨਗਰ ਕੌਂਸਲ ਸੁਜਾਨਪੁਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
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 ਜਿਹੜਾ ਨਗਰ ਕੌਂਸਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਪਿੰਡ ਵਾਲੋਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਨਿਤਿਨ ਜੀ, ਬੜੀ ਬੜੀ ਤੁਹਾਡੀ ਮਿਹਰਬਾਨੀ ਹੈ ਜੀ, ਜਿਹੜਾ ਤੁਸੀਂ ਇੱਕ ਕਾਲ ਤੇ ਇੱਥੇ ਆਏ ਹੋ, ਸਾਡੀ ਗੱਲ ਸੁਣਨ ਆਏ ਹੋ। ਇਹ ਜਿਹੜਾ ਪ੍ਰਦਰਸ਼ਨ ਹੈ ਜੀ, ਇਹ ਪਿੰਡ ਵਾਸੀਆਂ ਲਈ ਹੈ, ਸਾਡੇ ਲਈ ਹੈ, ਆਉਣ ਵਾਲੇ ਬੱਚਿਆਂ ਦੇ ਫਿਊਚਰ ਲਈ ਹੈ, ਤਾਂ ਕਿ ਪਿੰਡ 'ਚ ਕੋਈ ਬਿਮਾਰੀ ਨਾ ਫੈਲੇ। ਪੂਰੇ ਸੁਜਾਨਪੁਰ ਦਾ ਜਿਹੜਾ ਕਚਰਾ ਹੈ ਜੀ, ਕਮੇਟੀ ਘਰ ਦਾ, ਉਹਦੇ ਪੂਰੇ ਮਿਊਨਿਸਪਲ ਕੌਂਸਲ ਸੁਜਾਨਪੁਰ ਦਾ ਇੱਥੇ ਇਕੱਠਾ ਕੀਤਾ, ਤੁਸੀਂ ਦੇਖ ਸਕਦੇ ਹੋ ਪਿੱਛੇ। ਦੂਸਰੀ ਗੱਲ, ਕਈ ਵਾਰ ਸਾਡੀ ਪੰਚਾਇਤ ਨੇ ਇਹਨਾਂ ਨੂੰ ਮਨਾ ਕੀਤਾ ਹੈ, ਇਹ ਡਿਲੇ ਕਰਦੇ ਰਹਿੰਦੇ ਜੀ, ਅੱਛਾ ਇੱਥੇ ਆਪਾਂ ਪ੍ਰੋਜੈਕਟ ਲਾ ਦਿਆਂਗੇ, ਇੱਥੋਂ ਆਪਾਂ ਡੰਪ ਚੁਕਾ ਦਿਆਂਗੇ ਜੀ, ਕੋਈ ਨਾ ਕੋਈ ਡਿਲੇ ਮਤਲਬ ਕਰ ਦਿੰਦੇ ਨੇ ਇਹ। ਉਸ ਤੋਂ ਬਾਅਦ ਅੱਜ ਮੇਰੀ ਇਹਨਾਂ ਦੇ ਕੋਈ ਸੈਣੀ ਸਾਹਿਬ ਨਾਲ ਗੱਲ ਹੋਈ ਹੈ, ਮੈਂ ਨਹੀਂ ਜਾਣਦਾ ਉਹ ਕੀ ਡੈਜ਼ਿਗਨੇਸ਼ਨ ਉਹਨਾਂ ਦੀ, ਕੀ ਸੁਪਰੀਡੈਂਟ ਹੈ ਜਾਂ ਕੋਈ ਵੀ ਹੈ।
ਉਹਨਾਂ ਦਾ ਬਿਆਨ ਇਹ ਹੈ ਕਿ ਇਹ ਪਰਮਿਸ਼ਨ ਜਿਹੜੀ ਹੈ ਸਾਨੂੰ ਡੀਸੀ ਸਾਹਿਬ ਨੇ ਦਿੱਤੀ ਹੈ, ਤੇ ਜੇ ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ ਦੀ ਹੈ ਤੇ ਕਿਆ ਇਹਦੇ ਚ ਪੂਰੀ ਸਵੱਛ ਭਾਰਤ ਮਿਸ਼ਨ ਦੀ ਗਾਈਡਲਾਈਨ ਨੂੰ ਫੋਲੋ ਕੀਤਾ ਗਿਆ ਹੈ ਕਿ ਕਿੰਨੀ ਜਿਹੜੀ ਡਿਸਟੈਂਸ ਤੋਂ ਤੁਸੀਂ ਰਿਹਾਇਸ਼ ਤੋਂ ਕਿੰਨਾ ਡਿਸਟੈਂਸ ਹੋਣਾ ਚਾਹੀਦਾ ਕਿ ਜਿੱਥੇ ਤੁਸੀਂ ਡੰਪ ਕਰ ਸਕਦੇ ਹੋ ਕੂੜਾ? ਤੇ ਸਾਡੀ ਤੇ ਇਹੀ ਮੰਗ ਹੈ ਜੀ ਕਿ ਇਹ ਬੰਦ ਕੀਤਾ ਜਾਏ, ਤੇ ਜੋ ਵੀ ਇਹਦੇ ਦੀ ਜੋ ਵੀ ਸਾਨੂੰ ਦੱਸਦੇ ਕਿ ਸਾਡੇ ਕੋਲ ਪੂਰੀ ਪ੍ਰੋਪਰ ਫਾਈਲ ਹੈ, ਸਾਨੂੰ ਪੰਚਾਇਤ ਨੇ ਇਹ ਜਗ੍ਹਾ ਅਲਾਟ ਕੀਤੀ ਹੋਈ ਹੈ, ਉਹਦੀ ਪੂਰੀ ਜਿਹੜੀ ਹੈ ਛਾਣਬੀਨ ਕੀਤੀ ਜਾਏ ਤੇ ਜਿਹੜੀ ਇਹ ਗੰਦਗੀ ਇੱਥੇ ਨਾ ਫੈਲਾਈ ਜਾਏ।
ਜੇ ਨਗਰ ਕੌਂਸਲ ਨਹੀਂ ਬੰਦ ਕਰਦੀ, ਫਿਰ ਤੁਹਾਡੇ ਵੱਲੋਂ ਕੀ ਕਾਰਵਾਈ?
ਦੇਖੋ ਜੀ, ਲੜਾਈ ਝਗੜੇ ਦੇ ਜਿਹੜੇ ਅਸੀਂ ਉਹ ਹਮੇਸ਼ਾ ਬਰਖਲਾਫ ਰਹੇ ਹਾਂ ਤੇ ਵਾਇਲੇਸ਼ਨ ਅਸੀਂ ਪਸੰਦ ਨਹੀਂ ਕਰਦੇ, ਉਹ ਕਿਸੇ ਵੀ ਤਰ੍ਹਾਂ ਦਾ ਹੋਵੇ। ਬਾਕੀ ਲੜਾਈ ਲੜਨੀ ਜਾਣਦੇ ਆ ਜੀ, ਸਾਰੇ ਵੀਰ ਭਰਾ ਆਪਣੇ ਨਾਲ ਹੈ। ਇਹਦੇ ਲਈ ਆਪਾਂ ਜੇ ਸਾਨੂੰ ਲੀਗਲ ਕੋਈ ਐਕਸ਼ਨ ਲੈਣਾ ਪਿਆ, ਕਿਸੇ ਕੋਰਟ ਦਾ ਰੁਖ ਕਰਨਾ ਪਿਆ, ਅਸੀਂ ਉਹ ਵੀ ਕਰਾਂਗੇ, ਪਰ ਇਹ ਜਿਹੜੀ ਗੰਦਗੀ ਆਪਾਂ ਇੱਥੇ ਨਹੀਂ ਪੈਣ ਦਿਆਂਗੇ ਜੀ।
ਤੁਹਾਨੂੰ ਪਰਮਿਸ਼ਨ ਦਿਖਾਈ ਹੈ ਕੋਈ?
ਨਹੀਂ ਜੀ ਨਹੀਂ, ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਪਰਮਿਸ਼ਨ ਸਾਨੂੰ WhatsApp ਕਰ ਦਿਓ, ਆਪਾਂ ਕੂੜਾ ਸੁੱਟਣ ਦਿੰਦੇ ਆ। ਉਹ ਕਹਿੰਦੇ ਜੀ ਨਹੀਂ, ਸਾਨੂੰ ਡੀਸੀ ਸਾਹਿਬ ਦਾ ਹੁਕਮ ਹੈ। ਤੇ ਡੀਸੀ ਸਾਹਿਬ ਦਾ ਹੁਕਮ ਇਹ ਸੱਚ ਹੈ, ਝੂਠ ਹੈ, ਇਹ ਡੀਸੀ ਸਾਹਿਬ ਹੀ ਦੱਸ ਸਕਦੇ ਆ ਜੀ ਹੁਣ।
ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ?
ਭਾਜੀ, ਕਾਰਨ ਇਹ ਹੈਗਾ ਕਿ ਨਗਰ ਕੌਂਸਲ ਵਾਲੇ ਰੋਜ਼ ਯਾਨੀ ਕਿ ਇੱਥੇ ਜਿਹੜਾ ਕੂੜਾ ਆ ਉਹ ਸੁੱਟ ਕੇ ਜਾਂਦੇ ਨੇ। ਅਸੀਂ ਬਾਰ-ਬਾਰ ਉਹਨਾਂ ਨੂੰ ਮਨਾ ਕੀਤਾ, ਪਰ ਲੇਕਿਨ ਉਹ ਸਾਡੇ ਮਨਾ ਕਰਨ ਤੇ ਵੀ ਨਹੀਂ ਰੁਕ ਰਹੇ। ਜਿਹੜਾ ਇਹਦੀ ਕੂੜੇ ਦੀ ਵਜ੍ਹਾ ਕਾਰਨ ਸਾਡੇ ਪਿੰਡ ਦੇ ਵਿੱਚ ਪੋਲੂਸ਼ਨ ਫੈਲ ਰਿਹਾ ਔਰ ਪੋਲੂਸ਼ਨ ਦੇ ਨਾਲ ਮੱਖੀ ਇੰਨੀ ਕੁ ਜ਼ਿਆਦਾ ਹੋ ਗਈ ਹੈ ਕਿ ਪਿੰਡ ਦੇ ਕਾਫੀ ਲੋਕ ਜਿਹੜੇ ਬਿਮਾਰ ਹੋ ਚੁੱਕੇ ਨੇ। ਅਸੀਂ ਬਾਰ-ਬਾਰ ਅਪੀਲ ਕੀਤੀ ਹੈ ਉਹਨਾਂ ਨੂੰ ਕਿ ਜਿਹੜਾ ਇੱਥੇ ਇਹ ਕੂੜਾ ਨਾ ਸੁੱਟਿਆ ਜਾਵੇ, ਲੇਕਿਨ ਉਹ ਸਾਡੇ ਕਹਿਣ ਦੇ ਉੱਤੇ ਨਾ ਰੁਕੇ। ਇੱਥੋਂ ਤੱਕ ਕਿ ਉਹ ਕਹਿੰਦੇ ਨੇ ਕਿ ਅਸੀਂ ਪਰਮਿਸ਼ਨ ਲਈ ਹੈ, ਡੀਸੀ ਤੋਂ ਪਰਮਿਸ਼ਨ ਲਈ ਹੈ, ਜਦ ਕਿ ਨਾ ਸਾਨੂੰ ਉਹ ਕੋਈ ਪਰਮਿਸ਼ਨ ਦਿਖਾਉਂਦੇ ਨੇ, ਨਾ ਕੁਛ ਯਾਨੀ ਕਿ ਕੋਈ ਵੀ ਡਾਕੂਮੈਂਟ ਸਾਨੂੰ ਅੱਜ ਤੱਕ ਦਿਖਾ ਨਹੀਂ ਪਾਏ। ਇਸ ਲਈ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਇੱਥੇ ਕੂੜਾ ਨਹੀਂ ਸੁੱਟਣਾ। ਅੱਜ ਵੀ ਅਸੀਂ ਇਹਨਾਂ ਦੀਆਂ ਜਿਹੜੀਆਂ ਟਰਾਲੀਆਂ ਉਹ ਵਾਪਸ ਕੀਤੀਆਂ। ਇਹ ਦੂਸਰਾ ਇਹ ਹੈ ਕਿ ਦੇਖੋ, ਇੱਥੇ ਅੱਗ ਨਹੀਂ ਲਗਾ ਸਕਦੇ, ਇਹਨਾਂ ਨੇ ਅੱਗ ਲਗਾਈ ਹੈ। ਅੱਗ ਲਗਾਉਣ ਦੇ ਨਾਲ ਪੋਲੂਸ਼ਨ ਫੈਲਦਾ ਹੈ ਔਰ ਪੋਲੂਸ਼ਨ ਜਿਹੜਾ ਧੂੰਆਂ ਪਿੰਡ ਦੇ ਵਿੱਚ ਜਾਂਦਾ ਹੈ ਔਰ ਪਿੰਡ ਦੇ ਵਿੱਚ ਬਿਮਾਰੀਆਂ ਯਾਨੀ ਕਿ ਫੈਲਣਗੀਆਂ। ਇਸ ਕਰਕੇ ਇਹਨਾਂ ਨੂੰ ਇੱਕ ਤੇ ਇਹ ਪੁੱਛਿਆ ਜਾਵੇ ਕਿ ਜਿਹੜਾ ਇਹ ਅੱਗ ਲਾਉਣ ਦੀ ਪਰਮਿਸ਼ਨ ਕਿਹਨੇ ਇਹਨਾਂ ਨੂੰ ਦਿੱਤੀ ਹੈ। ਪੋਲੂਸ਼ਨ ਬੋਰਡ ਨੂੰ ਯਾਨੀ ਕਿ ਅਸੀਂ ਕਹਿੰਦੇ ਹਾਂ ਕਿ ਇਹਨਾਂ ਨੂੰ ਪੁੱਛਿਆ ਜਾਵੇ ਕਿ ਕਿਉਂ ਇਹਨਾਂ ਨੇ ਇੱਥੇ ਅੱਗ ਲਗਾਈ ਹੈ, ਜਿਹਦੇ ਨਾਲ ਯਾਨੀ ਕਿ ਪੋਲੂਸ਼ਨ ਫੈਲ ਰਿਹਾ ਔਰ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੱਖੀ ਔਰ ਬਿਮਾਰੀਆਂ ਦਾ ਖਤਰਾ ਬਣਿਆ ਹੋਇਆ ਹੈ। ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਇੱਥੇ ਕੂੜਾ ਸੁੱਟਣਾ ਇਹ ਬੰਦ ਕੀਤਾ ਜਾਵੇ ਜੀ।
ਜੇ ਨਹੀਂ ਕੀਤਾ ਜਾਏਗਾ, ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਏਗਾ?
ਅਗਰ ਨਹੀਂ ਬੰਦ ਕੀਤਾ ਜਾਏਗਾ ਤੇ ਅਸੀਂ ਰੋਡ ਜਾਮ ਕਰਕੇ ਪੂਰਾ ਪਿੰਡ ਇਕੱਠਾ ਹੋ ਕੇ ਅਸੀਂ ਪ੍ਰਦਰਸ਼ਨ ਕਰਾਂਗੇ ਔਰ ਨਗਰ ਕੌਂਸਲ ਦੇ ਖਿਲਾਫ ਇੱਕ ਪ੍ਰਦਰਸ਼ਨ ਕਰਾਂਗੇ ਔਰ ਜੀਟੀ ਰੋਡ ਜਿਹੜਾ ਜਾਮ ਕਰਾਂਗੇ ਜੀ।
ਇਸ ਸੰਬੰਧੀ ਅਧਿਕਾਰੀਆਂ ਨੂੰ ਦੱਸਿਆ ਤੁਸੀਂ ਨਗਰ ਕੌਂਸਲ ਦੇ?
ਹਾਂਜੀ, ਹਾਂਜੀ ਸਰ, ਇੱਕ ਵਾਰ ਨਹੀਂ, ਬਹੁਤ ਵਾਰ ਦੱਸ ਚੁੱਕੇ ਹਾਂ ਜੀ।
ਕੀ ਕਹਿੰਦੇ ਹੋ?
ਹਾਂਜੀ, ਹਾਂਜੀ, ਬਸ ਉਹਨਾਂ ਨੇ ਕਿਹਾ ਕਿ ਸਾਨੂੰ 2 ਦਿਨ ਦਾ ਟਾਰਗੇਟ ਦਿਓ। ਜਦ ਵੀ ਅਸੀਂ ਪੁੱਛਦੇ ਹਾਂ, ਬਸ 2 ਦਿਨ ਦਾ ਟਾਈਮ ਮੰਗਦੇ ਨੇ ਜੀ, ਔਰ ਕੁਝ ਨਹੀਂ ਕਰਦੇ। ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਯਾਨੀ ਕਿ ਜਿਹੜਾ ਇੱਥੇ ਮਸ਼ੀਨਾਂ ਲਗਾਵਾਂਗੇ, ਪਰ ਅੱਜ ਤੱਕ ਕੋਈ ਵੀ ਮਸ਼ੀਨ ਨਹੀਂ ਆਈ, ਨਾ ਹੀ ਇਹਨਾਂ ਨੇ ਕੋਈ, ਉਹ ਕਹਿੰਦੇ ਸੀਗੇ ਅਸੀਂ ਕਰਾਂਗੇ, ਬੂਟੇ ਵਗੈਰਾ ਲਗਵਾਵਾਂਗੇ, ਕੋਈ ਵੀ ਬੂਟਾ ਵਗੈਰਾ ਨਹੀਂ ਲਗਵਾਇਆ ਗਿਆ ਇਹਨਾਂ ਨੇ।
ਕੀ ਲੱਗਦਾ ਹੁਣ ਗਰਮੀਆਂ ਸੀਜ਼ਨ ਚਾਲੂ ਹੋ ਸਕਦਾ, ਬਿਮਾਰੀਆਂ ਫੈਲ ਸਕਦੀਆਂ?
ਭਾਈ, ਬਹੁਤ ਜ਼ਿਆਦਾ ਬਿਮਾਰੀਆਂ ਸਾਡੇ ਮੱਖੀਆਂ ਦਾ ਬਹੁਤ ਹੀ ਜ਼ਿਆਦਾ। ਤੁਸੀਂ ਸਾਡੇ ਪਿੰਡ ਜਾ ਕੇ ਦੇਖੋ ਕੀ ਹਾਲ ਹੈ, ਹੈਂ, ਲੋਕੀ ਬਿਮਾਰ ਪਏ ਨੇ ਔਰ ਮੱਖੀ ਬਹੁਤ ਜ਼ਿਆਦਾ ਸਰ।
ਮੇਰਾ ਕਰਮਦਾਸ ਹੈ ਜੀ।
ਕਿਹੜਾ ਪਿੰਡ ਆਪਣਾ?
ਮਾਧੋਪੁਰ ਕੁੱਲੀਆਂ ਜੀ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਯਾਰ ਨਗਰ ਕੌਂਸਲ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਸਰ, ਕਹਿਣਾ ਕੀ ਆ, ਅਸੀਂ 100 ਵਾਰੀ ਯਾਨੀ ਕਿ ਟਰਾਲੀਆਂ ਇੱਥੋਂ ਵਾਪਸ ਮੋੜ ਚੁੱਕੇ। ਹੁਣ ਵੀ ਦੋ ਟਰਾਲੀਆਂ ਆਈਆਂ ਵਾ, ਯਾਨੀ ਕਿ ਉਹ ਪੁਲ ਤੋਂ ਪਿੱਛੇ ਮੋੜ ਦਿੱਤੀਆਂ ਆ। ਤੇ ਉਹ ਉੱਥੇ ਅੱਗੇ ਅੱਗੇ ਅੱਡੇ ਦੇ ਵਿੱਚ ਜਾ ਕੇ ਰੋਕ ਕੇ, ਜਿਹੜੇ ਅਸੀਂ ਇੱਥੋਂ ਚੱਲ ਜਾਣਾ ਆ, ਦੁਬਾਰਾ ਮੋੜ ਕੇ ਇਹਨਾਂ ਦੇ ਕੂੜਾ ਇੱਥੇ ਡੰਪ ਕਰ ਦਿੰਦੇ ਆ। ਇਹਨਾਂ ਨੇ ਅੱਗ ਲਾਈ ਆ, ਜਿੰਨੀਆਂ ਮੱਖੀਆਂ, ਪ੍ਰਦੂਸ਼ਣ, ਬੱਚੇ ਸਾਡੇ ਬਿਮਾਰ ਹੁੰਦੇ ਆ, ਖਾਂਸੀ ਬੁਖਾਰ ਹਰ ਬੱਚੇ ਨੂੰ, ਛੋਟੇ ਛੋਟੇ ਬੱਚਿਆਂ ਨੂੰ। ਤੇ ਸਾਡੀ ਤੇ ਇਹੀ ਗੁਜ਼ਾਰਿਸ਼ ਹੈ ਕਿ ਇਹਨਾਂ ਵੱਲੋਂ ਇੱਥੇ ਕੂੜਾ ਨਹੀਂ ਸੁੱਟਿਆ ਜਾਏ।
ਕੀ ਜ਼ਮੀਨ ਤੇ ਕੂੜਾ ਸੁੱਟਿਆ ਜਾਂਦਾ ਹੈ?
ਹੱਦ ਤੇ ਸਰ ਆਪਣੇ ਬੇੜੀਆਂ ਪੰਚਾਇਤ ਦੀ ਆ, ਪਰ ਇੱਥੋਂ ਮਤਲਬ ਕਿ ਕਿਲੋ, ਸਵਾ ਕਿਲੋਮੀਟਰ, 1.5 ਕਿਲੋਮੀਟਰ, ਵੱਧ ਤੋਂ ਵੱਧ 1.5 ਕਿਲੋਮੀਟਰ। ਤੇ ਉਹ ਨਾਲ ਹੀ ਪਿੰਡ ਦੇ ਨਾਲ ਹੀ ਲੱਗਦਾ। ਉਹ ਤੇ ਜਦੋਂ ਵੀ ਇੱਥੇ ਕੂੜਾ ਡੰਪ ਕਰਦੇ ਆ, ਹਵਾ ਆਉਂਦੀ ਆ ਉਧਰ ਨੂੰ, ਠੀਕ ਨੀ? ਤੇ ਸਾਰੀ ਮੱਖੀ ਮੱਛਰ ਜੋ ਵੀ ਆ ਇੱਥੇ ਪੈਦਾ ਹੋ ਕੇ ਸਾਰਾ ਪਿੰਡਾਂ ਨੂੰ ਜਾਂਦਾ, ਘਰਾਂ ਨੂੰ।
ਕੀ ਅਪੀਲ ਕਰੋਗੇ?
ਅਪੀਲ ਤੇ ਸਰ ਇਹੀ ਹੈ, ਉਹ ਨਗਰ ਕੌਂਸਲ ਸੁਜਾਨਪੁਰ ਵਾਲਿਆਂ ਨੂੰ ਅੱਜ ਤੋਂ ਬਾਅਦ ਇਹ ਅੱਗੇ ਤੋਂ ਬਾਅਦ ਨਾ ਇੱਥੇ ਡੰਪ ਕਰਨ ਕੂੜਾ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਜੀ। ਸਰ ਦੇਖੋ ਜੀ, ਇੱਥੇ ਨਗਰ ਕੌਂਸਲ ਨੂੰ, ਸੁਜਾਨਪੁਰ ਨੂੰ ਅਸੀਂ ਅਪੀਲ ਕਰਨੇ ਆ ਕਿ ਜਿਹੜਾ ਇਹਨਾਂ ਨੇ ਅੱਗ ਲਾਈ ਆ, ਇਹਨਾਂ ਨੂੰ ਕਿਹਨਾਂ ਨੂੰ ਪੁੱਛ ਕੇ ਅੱਗ ਲਾਈ ਆ ਇੱਥੇ? ਤੇ ਜਿਹੜਾ ਪੋਲਿਊਸ਼ਨ ਬੋਰਡ ਆ ਜਿਹੜਾ, ਉਹਨਾਂ ਨੂੰ ਪੁੱਛ ਕੇ ਅੱਗ ਲਾਈ ਆ? ਉਹਨਾਂ ਨੂੰ ਅਪੀਲ ਕਰਦੇ ਆ ਕਿ ਜਾਣੀ ਕਿ ਜਿਹੜਾ ਇਹਨਾਂ ਦਾ ਧੂੰਆਂ ਆ, ਸਾਰੇ ਪਿੰਡ ਨੂੰ ਜਾਂਦਾ ਆ ਤੇ ਸਾਰਾ ਪਿੰਡ ਦੂਸ਼ਿਤ ਹੁੰਦਾ ਹੈ, ਯਾਨੀ ਕਿ ਨਾ ਸਾਹ ਕੋਈ ਲੈ ਪਾਉਂਦਾ ਆ ਇੱਥੋਂ। ਮੱਖੀ ਮੱਛਰ ਜਿਹੜਾ ਯਾਨੀ ਕਿ ਬਹੁਤ ਜ਼ਿਆਦਾ ਪੈਦਾ ਹੋ ਕੇ ਸਾਰਾ ਪਿੰਡਾਂ ਨੂੰ ਜਾਂਦਾ, ਇੱਥੇ ਕੁਝ ਨਹੀਂ ਰਹਿੰਦਾ। ਇਹ ਕਹਿੰਦੇ ਕਿ ਅਸੀਂ ਇੱਥੇ ਬੂਟੇ ਲਾਏ ਆ, ਤੁਸੀਂ ਆਪੇ ਕੈਮਰਾ ਘੁਮਾ ਕੇ ਦੇਖ ਲਓ, ਇੱਥੇ ਕੋਈ ਬੂਟਾ ਨਹੀਂ ਤੁਹਾਨੂੰ ਲੱਭੇਗਾ ਜੀ।
ਸਰ।
ਕਿਹੜਾ ਪਿੰਡ ਆਪਣਾ?
ਮਾਧੋਪੁਰ ਕੁੱਲੀਆਂ ਸਰ।
ਸਰ, ਕਿਆ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ ਨਗਰ ਕੌਂਸਲ ਦੇ ਖਿਲਾਫ, ਕੀ ਕਾਰਨ?
ਹਾਂ ਸਰ, ਕਾਰਨ ਇਹੀ ਹੈ ਕਿ ਐਕਚੁਅਲੀ ਅੱਜ ਤੋਂ ਇੱਕ ਮਹੀਨਾ, ਡੇਢ ਮਹੀਨਾ ਪਹਿਲਾਂ ਖੁਦ ਮੈਂ ਔਰ ਨਾਲ ਗੁਪਤਾ ਜੀ ਸੀਗੇ, ਅਸੀਂ ਟਰਾਲੀਆਂ ਇਹਨਾਂ ਦੀਆਂ ਇੱਥੇ ਡੱਕੀਆਂ ਸੀਗੀਆਂ। ਮੈਂ ਕਿਹਾ ਵੀ ਇੱਧਰ ਗੰਦ ਨਾ ਸੁੱਟੋ, ਬਹੁਤ ਜ਼ਿਆਦਾ ਪੋਲਿਊਸ਼ਨ। ਔਰ ਅੱਜ ਤੋਂ ਪਹਿਲਾਂ ਗਰਮੀਆਂ ਸ਼ੁਰੂ ਹੋਣ ਤੋਂ ਪਹਿਲਾਂ ਇੰਨੀ ਕੁ ਮੱਖੀ ਪਿੰਡ ਹੋ ਗਈ ਕਿ ਅਸੀਂ ਮਤਲਬ ਘਰ ਬਹਿਣ ਤੋਂ ਵੀ ਦੁਖੀ ਹਾਂ, ਰੋਟੀ ਖਾਣਾ ਤਾਂ ਦੂਰ ਦੀ ਗੱਲ ਹੈ। ਅੰਦਰ ਬਹਿ ਜੀ ਕਮਰੇ 'ਚ ਅੰਦਰ, ਬਾਹਰ ਆ ਜਾਓ ਬਾਹਰ। ਮਤਲਬ ਘਰ ਡੰਗਰ ਰੱਖੇ ਦੇ ਹੋਣ ਤੇ ਮੱਖੀ ਨਹੀਂ ਇੰਨੀ ਹੁੰਦੀ ਜਿੰਨੀ ਮੱਖੀ ਇਹਦੇ ਕਾਰਨ ਹੈ। ਅਸੀਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ, ਇਹ ਕਹਿੰਦੇ ਨਹੀਂ ਜੀ, ਸਾਡੇ ਕੋਲ ਪਰਮਿਸ਼ਨ ਹੈ, ਤੁਸੀਂ ਉੱਥੇ ਆਓ, ਨਗਰ ਕੌਂਸਲ ਨੂੰ ਮਿਲੋ, ਆ ਕੇ ਪ੍ਰਧਾਨ ਨੂੰ ਮਿਲੋ। ਅਸੀਂ ਰਿਕੁਐਸਟ ਕੀਤੀ, ਮੈਂ ਕਿਹਾ ਤੁਸੀਂ ਏਦਾਂ ਕਰੋ, 1.5 ਕਿਲੋਮੀਟਰ ਅੱਗੇ ਚੱਲ ਜਾਓ, ਜਿੱਥੇ J&K ਵਾਲੇ ਸੁੱਟੇ ਕਰਦੇ ਆ, ਉੱਧਰ ਸੁੱਟ ਲਓ। ਜਦੋਂ ਤੂਫਾਨ ਆਏਗਾ, ਉਹ ਉੱਧਰ ਨੂੰ ਚੱਲ ਜਾਏਗਾ, ਪਾਣੀ ਵੀ ਆਂਦਾ, ਪੋਲਿਊਸ਼ਨ ਘੱਟ ਹੋਏਗਾ। ਅਦਰਵਾਈਜ਼ ਇਹਨਾਂ ਨੇ ਸਾਡੀ ਕੋਈ ਨਹੀਂ ਮੰਨੀ। ਸਾਨੂੰ ਇਹ ਨਹੀਂ ਪਤਾ ਵੀ ਹੁਣ ਇਹ ਕਿਹਦੀ ਬੈਕਗ੍ਰਾਉਂਡ ਹੈ, ਕਿਹਦੀ ਨਹੀਂ। ਰਹੀ ਗੱਲ ਪੋਲਿਊਸ਼ਨ ਦੀ, ਜਿੱਦਾਂ ਅੱਜ ਅੱਗ ਲੱਗੀ ਹੈ ਇੱਥੇ, ਇਦਾਂ ਤੇ ਤੁਸੀਂ ਦੇਖੋ ਨਾ ਕਿ ਪੋਲਿਊਸ਼ਨ ਵਾਲੇ ਵੀ ਮਿੰਟੋ ਮਿੰਟ ਹੀ ਆ ਜਾਂਦੇ ਆ। ਇਹ ਕ੍ਰੈਸ਼ਰ ਇੰਡਸਟਰੀ ਚੱਲੇ ਕਰਦੀ ਹੈ ਇੱਥੇ, ਜੇ ਕਿਤੇ ਦੋ ਪੌਦੇ ਨਾ ਲੱਗੇ ਦੇ ਹੋਣ, ਉਹਨਾਂ ਦਾ ਪ੍ਰਦੂਸ਼ਣ ਫੇਲ ਹੋ ਜਾਂਦਾ ਜੀ। ਇੱਥੇ ਕੋਈ ਇਦਾਂ ਦੀ ਗੱਲ ਨਹੀਂ, ਕੋਈ ਪੋਲਿਊਸ਼ਨ ਚੈੱਕ ਨਹੀਂ ਕਰੇਗਾ ਤਾਂ ਕੋਈ ਕੁਝ ਨਹੀਂ। ਅੰਤ ਸਾਡੀ ਇਹੀ ਪ੍ਰਾਰਥਨਾ ਹੈ ਕਿ ਚਲੋ ਪਿੰਡ 'ਚ ਰਹਿੰਦੇ ਆ, ਬੱਚੇ ਨੇ, ਕਿ ਇਹ ਜਿਹੜੀ ਮੱਖੀ ਮੱਛਰ ਹੈ, ਇਹਦੇ ਕੋਲੋਂ ਬਚਾਅ ਕਰੋ। ਇਹ ਪੋਲਿਊਸ਼ਨ ਅੱਜ ਤੁਸੀਂ ਦੇਖੋ, ਤੁਸੀਂ ਖੁਦ ਖੜੇ ਹੋ, ਦੇਖੋ ਕਿੰਨੀ ਮੱਖੀ ਸਾਡੇ ਤੇ ਕਿੰਨੀ ਬੈਠੀ ਦੀ ਹੈ ਇੱਥੇ। ਇਹ ਮੌਕੇ ਤੁਸੀਂ ਦੇਖ ਹੀ ਲਿਆ ਸਭ ਕੁਝ, ਠੀਕ ਹੈ ਨਾ? ਬਾਕੀ ਤੁਸੀਂ ਸਾਈਡ ਤੇ ਵਾਕਿਆ ਮੁੰਡੇ ਨੇ ਜਿਹੜੀ ਗੱਲ ਕਹੀ ਹੈ, ਕੈਮਰਾ ਘੁਮਾਓ ਪੂਰਾ ਤੁਸੀਂ ਜੇ ਕਿਤੇ। ਔਰ ਜਿਹੜੇ ਦੋ ਚਾਰ ਇੰਡਸਟਰੀ, ਜਿਹੜੀ ਦੋ ਚਾਰ ਕ੍ਰੈਸ਼ਰ ਚੱਲੇ ਕਰਦੇ ਆ ਨਾ, ਐਕਚੁਅਲੀ ਉਹ ਵੀ ਦੁਖੀ ਨੇ।
ਹੈ ਇਸ ਵੇਲੇ ਬੰਦ ਨੇ, ਜੇ ਇਸ ਵੇਲੇ ਇੱਥੇ ਕਿਤੇ ਨੇੜੇ ਹੁੰਦੇ, ਤੁਹਾਨੂੰ ਆਪਣੀ ਪ੍ਰੋਬਲਮ ਉਹ ਵੀ ਦੱਸਦੇ। ਹਾਲਾਂਕਿ ਉਹ ਵੀ ਸਰਕਾਰ ਨੂੰ ਟੈਕਸਾਂ ਵੀ ਦੇ ਕਰਦੇ, ਸਭ ਕੁਝ ਦੇ ਕਰਦੇ। ਦੇਖੋ, ਕਿਸੇ ਕ੍ਰੈਸ਼ ਤੇ ਜਾ ਕੇ ਹਰ ਜਗ੍ਹਾ ਤੇ ਮਤਲਬ ਪੋਲਿਊਸ਼ਨ ਵਾਸਤੇ ਉਹਨਾਂ ਨੇ ਪੇੜ ਲਾਏ ਦੇ ਆ, ਪੌਦੇ ਲਾਏ ਦੇ ਆ। ਇੱਥੇ ਕੋਈ ਏਦਾਂ ਦੀ ਕੋਈ ਹੈ ਹੀ ਨਹੀਂ ਏਦਾਂ ਦੀ ਕੋਈ ਗੱਲ। ਅੰਤ ਸਾਡੀ ਇਹੀ ਅਪੀਲ ਹੈ ਕਿ ਚਲੋ, ਚਾਹੇ ਕਿ ਉਹ ਨਗਰ ਕੌਂਸਲ ਦੇ ਪ੍ਰਧਾਨ ਹੈ, ਚਾਹੇ ਕੁਝ ਵੀ ਨਾ, ਸੁਜਾਨਪੁਰ ਦਾ ਗੰਦ ਜਿਹੜਾ ਹੈ, ਉਹ ਦਹਿਣੇ ਵਾਏ ਕਿਤੇ ਸੁੱਟਣ, ਬਲਕਿ ਨਾ ਸਾਨੂੰ ਦੁਖੀ ਕਰਨਾ। ਆਪ ਸੁਖੀ ਹੋ ਗਏ, ਸਾਨੂੰ ਦੁਖੀ ਕਰਤਾ। ਬੇਸ਼ੱਕ ਨੇ ਦੂਸਰੀ ਪੰਚਾਇਤ, ਅਸੀਂ ਮੰਨਦੇ ਹਾਂ ਕਿ ਬੇੜੀ ਪੰਚਾਇਤ ਹੈ, ਲੇਕਿਨ ਅਸੀਂ ਮਾਧੋਪੁਰ ਦੇ ਵਿੱਚ ਰਹਿਣ ਵਾਲੇ ਹਾਂ। ਸਾਡਾ ਇੱਕ ਇੱਥੋਂ ਮੈਕਸਿਮਮ ਵੱਧ ਤੋਂ ਵੱਧ ਕਿੰਨਾ ਹੋਏਗਾ, 1000 ਮੀਟਰ ਰੱਖ ਲਓ ਤੁਸੀਂ, ਕਿਲੋਮੀਟਰ ਤੋਂ ਵੱਧ ਨਹੀਂ ਹੋ ਸਕਦਾ। ਕਿਲੋਮੀਟਰ ਬਾਅਦ ਸਾਡੇ ਆਪਣੇ ਘਰ ਚਾਲੂ ਹੋ ਜਾਂਦੇ ਆ ਔਰ ਇੰਨੀ ਬਿਮਾਰੀ ਫੈਲੇ ਕਰਦੀ ਹੈ ਕਿ ਇਹ ਪ੍ਰਸ਼ਾਸਨ ਨੇ ਵੀ ਦੇਖਣਾ ਚਾਹੀਦਾ। ਇਹ ਨਗਰ ਕੌਂਸਲ ਜਿਹੜੇ ਪ੍ਰਧਾਨ ਬਣੇ ਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਭਾਈ ਇੰਨੇ ਵਾਰੀ ਪ੍ਰੋਬਲਮ ਆਈ ਹੈ, ਆਖਰ ਉਹਨਾਂ ਦੇ ਡਰਾਈਵਰ ਉਹਨਾਂ ਨੂੰ ਦੱਸਦੇ ਜਾ ਕੇ, ਆ ਡਰਾਈਵਰ ਉਹਨਾਂ ਨੂੰ ਸੁਣਾਉਂਦੇ ਜਾ ਕੇ ਸਾਡੀਆਂ ਟਰਾਲੀਆਂ ਡੱਕਦੇ ਆ, ਤੇ ਕਿਆ ਉਹ ਉਹਨਾਂ ਕੰਨ ਜੂੰ ਨਹੀਂ ਲਟਕਦੀ? ਜੇ ਉਹਨਾਂ ਜੇਈ ਸਾਹਿਬ ਆਉਂਦੇ ਆ ਜਾਂ ਹੋਰ ਕੋਈ ਇੱਕ ਮੈਡਮ ਵੀ ਆਈ ਸੀ ਇੱਕ ਦੋ ਵਾਰੀ, ਤੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਵੀ ਆ ਕੇ ਚੈੱਕ ਕਰੋ ਭਾਈ। ਇੱਥੋਂ 1000 ਮੀਟਰ ਪਿੱਛੇ ਚੱਲ ਜਾਣ, 1000 ਮੀਟਰ ਪਿੱਛੇ ਸੁੱਟ ਲਓ। ਮੈਂ ਕਈ ਵਾਰ ਮਨਾ ਕੀਤਾ, ਖੁਦ ਮਨਾ ਕੀਤਾ ਮੈਂ, ਉਹ ਤੇ ਤੁਸੀਂ ਨਾਲ ਹੀ ਉਦੋਂ ਮੈਂ ਕਿਹਾ 1000 ਮੀਟਰ ਅੱਗੇ ਚੱਲ ਜਾਓ, ਅੱਗ ਲਾਉਂਦੇ ਆ ਪਰੇ ਜਾ ਕੇ ਸ਼ਹਿਰੋਂ ਪਾਰ, ਉੱਥੇ ਚੱਲ ਜਾਓ। ਨਹੀਂ ਜੀ, ਸਾਨੂੰ ਆਰਡਰ ਇੱਥੋਂ ਦਾ, ਇਹ ਜਗ੍ਹਾ ਪਾਸ ਹੋਈ ਦੀ।
ਜੇ ਨਹੀਂ ਤੁਹਾਡੇ ਕੰਮ ਬੰਦ ਕੀਤਾ ਜਾਏਗਾ, ਨਹੀਂ ਕੂੜਾ ਸੁੱਟਣਾ ਬੰਦ ਕੀਤਾ ਜਾਏਗਾ?
ਸਰ, ਨਹੀਂ ਤੇ ਫਿਰ ਅਸੀਂ ਟਰਾਲੀਆਂ ਡੱਕਾਂਗੇ ਇੱਥੇ, ਇਦਾਂ ਹੀ ਝਗੜਾ ਹੁੰਦਾ ਰਹੇਗਾ। ਇਹ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਏਗਾ ਫਿਰ, ਨਗਰ ਕੌਂਸਲ ਦੇ ਜ਼ਿੰਮੇਵਾਰ ਹੋਣਗੇ, ਪ੍ਰਧਾਨ ਜ਼ਿੰਮੇਵਾਰ ਹੋਣਗੇ। ਫਿਰ ਅੰਤ ਖੁਦਾਈ ਦਾ ਬੈਰ ਤੇ ਇਹੀ ਹੋਣਾ ਨਾ, ਫਿਰ ਹੋਰ ਕੀ ਹੋ ਸਕਦਾ ਸਰ? ਅਸੀਂ ਤੇ